ਸਵਾਗਤ ਹੈ ਜੀ HoshiarpURNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਬੀਤੇ ਕੱਲ੍ਹ punjab ਦੇ ਵਿੱਚ ਇੱਕ ਵੱਡੀ ਰੇਡ ਆ ਜਿਹੜੀ ਉਹ cbi ਵੱਲੋਂ ਕੀਤੀ ਗਈ ਹੈ। punjab police ਦੇ ਇੱਕ ਵੱਡੇ ਅਫਸਰ ਨੂੰ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ cbi ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰ ਕੀਤੇ ਗਏ ਅਫਸਰ ਦਾ ਨਾਮ ਤਾਂ ਹੁਣ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਉਸ ਨਾਮ ਤੋਂ, DIG Harcharan Singh Bhullar, ਜੋ ਕਿ ਰੋਪੜ ਰੇਂਜ ਵਿਖੇ ਤੈਨਾਤ ਸਨ। ਅਰੈਸਟ ਕਰਨ ਤੋਂ ਬਾਅਦ ਜਦੋਂ cbi ਉਹਨਾਂ ਦੇ ਘਰ ਦੇ ਵਿੱਚ ਦਸਤਕ ਦੇਣ ਦੇ ਲਈ ਪਹੁੰਚਦੀ ਹੈ ਜਾਂ ਇੰਝ ਕਹਿ ਲਓ ਕਿ ਛਾਪਾ ਮਾਰਨ ਦੇ ਲਈ ਪਹੁੰਚਦੀ ਹੈ, ਤਾਂ ਉਸ ਵਕਤ ਉੱਥੋਂ ਜੋ ਕੁਝ ਬਰਾਮਦ ਹੁੰਦਾ ਹੈ ਉਸ ਤੋਂ ਬਾਅਦ ਆਮ ਲੋਕਾਂ ਦੇ ਤਾਂ ਜਿਹੜੇ ਉਹ ਚਿਹਰਿਆਂ ਤੋਂ ਹੋਸ਼ ਹੀ ਉੱਡ ਗਏ ਸਨ, ਕਿਉਂਕਿ ਸਿਰੇ ਦੇ ਕਰੱਪਟ ਭ੍ਰਿਸ਼ਟ DIG Harcharan Singh Bhullar ਦੀਆਂ ਹਰਕਤਾਂ ਤੋਂ ਲੋਕਾਂ ਦੇ ਜਿਹੜੇ ਹੋਸ਼ ਉੱਡਣੇ ਆ ਜਿਹੜੇ ਉਹ ਸੁਭਾਵਿਕ ਸਨ, ਕਿਉਂਕਿ ਘਰ ਦੇ ਵਿੱਚੋਂ ਕਰੋੜਾਂ ਦਾ ਕੈਸ਼ ਮਿਲਣਾ, ਕਿਲੋਆਂ ਦੇ ਹਿਸਾਬ ਨਾਲ ਸੋਨਾ ਮਿਲਣਾ, ਅਸਲਾ ਮਿਲਣਾ, ਹੋਰ ਵੀ ਬ੍ਰਾਂਡਡ ਸਮਾਨ ਹੈ, ਲਗਜ਼ਰੀ ਗੱਡੀਆਂ, ਜਾਇਦਾਦਾਂ, ਸੰਪਤੀਆਂ ਦੇ ਜਿਹੜੇ ਕਾਗਜ਼ਾਤ ਮਿਲਣਾ, ਉਹ ਸੱਚਮੁੱਚ ਆਪਣੇ ਆਪ ਦੇ ਵਿੱਚ ਜਿਹੜੀ ਇੱਕ ਹੈਰਾਨ ਕਰ ਦੇਣ ਵਾਲੀ ਉਹ ਗੱਲ ਹੈ। ਸੋ ਦੂਜੇ ਪਾਸੇ ਜੇਕਰ ਆਪਾਂ punjab police ਦੇ ਵਿਭਾਗ ਦੀ ਗੱਲ ਕਰੀਏ ਤਾਂ punjab police ਦੇ ਵਿੱਚ ਵੀ ਜਿਹੜੀ ਉਹ ਤਰਥੱਲੀ ਮਚੀ ਹੋਈ ਹੈ ਤੇ ਲੋਕਾਂ ਦਾ ਇਹ ਵੀ ਕਹਿਣਾ ਕਿ ਜੇਕਰ cbi ਸੱਚਮੁੱਚ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਦੀ ਹੈ, ਇਸ ਦੀਆਂ ਜੜ੍ਹਾਂ ਤੱਕ ਜਾਂਦੀ ਹੈ, ਤਾਂ ਹੋ ਸਕਦਾ ਕਿ ਇਸ ਦਾ ਸੇਕ ਹੈ ਜਿਹੜਾ ਉਹ ਸਰਕਾਰੀ ਅਦਾਰਿਆਂ ਤੱਕ ਵੀ ਜਾਂ ਸਰਕਾਰ ਤੱਕ ਵੀ ਉਹ ਪਹੁੰਚ ਸਕਦਾ ਹੈ, ਕਿਉਂਕਿ DIG Harcharan Singh Bhullar ਇੰਨੇ ਕੁ ਜ਼ਿਆਦਾ ਰਿਸ਼ਵਤਾਂ ਦੇ ਸ਼ੌਕੀਨ ਸੀ ਕਿ ਉਹਨਾਂ ਵੱਲੋਂ ਕਿਵੇਂ ਸੰਪਤੀਆਂ ਬਣਾਈਆਂ ਗਈਆਂ ਨੇ, ਕਿਵੇਂ ਘਰ ਦੇ ਵਿੱਚ ਕਰੋੜਾਂ ਰੁਪਏ ਦਾ ਕੈਸ਼ ਹੈ ਜਿਹੜਾ ਉਹ ਸਜਾ ਕੇ ਰੱਖਿਆ ਹੋਇਆ ਸੀ। ਇਹ ਉਹ ਜਿਹੜੀ ਗਵਾਹੀ ਹੈ ਉਹ ਤਸਵੀਰਾਂ ਹਰਚਰਨ ਸਿੰਘ ਭੁੱਲਰ ਦੀਆਂ ਉਹ ਭਰਦੀਆਂ ਨੇ, ਗਵਾਹੀ ਭਰਦੀਆਂ ਨੇ ਉਹ ਤਸਵੀਰਾਂ ਕਿ ਜਦੋਂ cbi ਘਰ ਦੇ ਵਿੱਚ ਪਹੁੰਚਦੀ ਹੈ ਕਿ cbi ਨੂੰ ਇੱਕ ਨੋਟ ਗਿਣਨ ਵਾਲੀ ਮਸ਼ੀਨਾਂ ਤੱਕ ਜਿਹੜੀਆਂ ਮੰਗਵਾਉਣੀਆਂ ਪੈਂਦੀਆਂ ਨੇ। ਦੇਰ ਰਾਤ ਤੱਕ ਉਹ ਰੇਡ ਚੱਲਦੀ ਹੈ ਤਾਂ 5 ਕਰੋੜ ਰੁਪਇਆ ਜਿਹੜਾ ਉਹ ਕਿਹਾ ਜਾ ਰਿਹਾ ਸੀ ਕਿ 5 ਕਰੋੜ ਤੱਕ ਦਾ ਜਿਹੜਾ ਕੈਸ਼ ਹੈ ਉਹ ਹਰਚਰਨ ਸਿੰਘ ਭੁੱਲਰ ਦੇ ਘਰੋਂ ਬਰਾਮਦ ਹੋਇਆ। ਚਾਹੇ ਆਪਾਂ ਬਰੀਫ ਕੇਸ ਦੀ ਗੱਲ ਕਰ ਲਈਏ, ਚਾਹੇ ਆਪਾਂ ਬੈਗ ਗੱਲ ਕਰ ਲਈਏ, ਤੇ DIG Harcharan Singh Bhullar ਵੱਲੋਂ ਆਪਣੇ ਘਰ ਦੇ ਵਿੱਚ ਇਹ ਸਮਾਨ ਇਸ ਤਰ੍ਹਾਂ ਸਜਾ ਕੇ ਰੱਖਿਆ ਹੁੰਦਾ ਹੈ ਜਿਵੇਂ ਵਿਜੀਲੈਂਸ ਜਾਂ ਹੋਰ ਅਧਿਕਾਰੀਆਂ ਨੂੰ ਉਹ ਜੇਬ 'ਚ ਪਾ ਕੇ ਘੁੰਮਦੇ ਹੋਣ, ਕਿਉਂਕਿ ਜਿਹੜਾ ਸੱਚਾ ਬੰਦਾ ਹੁੰਦਾ ਇੰਨਾ ਵੱਡਾ ਕੈਸ਼, ਇੰਨੀ ਵੱਡੀ ਮਾਤਰਾ ਦੇ ਵਿੱਚ ਕੈਸ਼ ਜਾਂ ਹੋਰ ਸਮਾਨ ਹੈ ਜਿਹੜਾ ਉਹ ਘਰ ਦੇ ਰੱਖਣ ਦੇ ਵਿੱਚ ਗੁਰੇਜ਼ ਕਰਦਾ ਤੇ ਉਹ ਡਰਦਾ ਵੀ ਹੈ। ਪਰੰਤੂ ਹਰਚਰਨ ਸਿੰਘ ਭੁੱਲਰ ਦੇ ਇਸ ਕਾਰਨਾਮੇ ਨੇ ਸੱਚਮੁੱਚ ਜਿਹੜਾ punjab ਭਰ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਤੇ ਕੀ ਕੁਝ ਬਰਾਮਦ ਹੋਇਆ ਉਸ ਦੇ ਘਰੋਂ ਉਹ ਵੀ ਤੁਹਾਨੂੰ ਦੱਸਦੇ ਹਾਂ ਜੋ cbi ਦਾ ਬਿਆਨ ਆਇਆ ਹੈ। DIG ਦੇ ਘਰੋਂ ਲਗਭਗ 5 ਕਰੋੜ ਤੱਕ ਦਾ ਜਿਹੜਾ ਹੁਣ ਤੱਕ ਕੈਸ਼ ਮਿਲਿਆ ਹੈ ਤੇ 1.5 ਕਿਲੋ ਤੋਂ ਵਧੇਰੇ ਦਾ ਸੋਨਾ ਮਿਲਿਆ ਹੈ। ਜਾਇਦਾਦਾਂ ਅਤੇ ਸੰਪਤੀਆਂ ਦੇ ਨਾਲ ਸੰਬੰਧਿਤ ਜ਼ਰੂਰੀ ਦਸਤਾਵੇਜ਼ ਮਿਲੇ ਨੇ, ਲਾਕਰ ਦੀਆਂ ਚਾਬੀਆਂ, 40 ਬੋਤਲਾਂ ਜਿਹੜੀਆਂ ਉਹ ਬ੍ਰਾਂਡਡ ਸ਼ਰਾਬ ਦੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਇਸ ਤੋਂ ਇਲਾਵਾ 22 ਲਗਜ਼ਰੀ ਘੜੀਆਂ ਜਿਹੜੀਆਂ ਮਿਲੀਆਂ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਮਰਸੀਡੀਜ਼ ਅਤੇ ਓਡੀ ਗੱਡੀਆਂ ਦੀਆਂ ਜਿਹੜੀਆਂ ਉਹ ਚਾਬੀਆਂ ਬਰਾਮਦ ਹੋਈਆਂ ਨੇ। ਤੇ ਅਸਲੇ ਦੀ ਆਪਾਂ ਗੱਲ ਕਰ ਲਈਏ, ਭਾਵ ਕਿ ਹਥਿਆਰਾਂ ਦੀ ਗੱਲ ਕਰ ਲਈਏ, ਤੇ DIG ਦੇ ਘਰ ਹਥਿਆਰ ਆ ਜਿਹੜਾ ਇੱਕ ਡਬਲ ਬੈਰਲ ਬੰਦੂਕ ਇੱਕ ਪਿਸਤੌਲ, ਇੱਕ ਰਿਵਾਲਵਰ, ਇੱਕ ਏਅਰ ਗਨ ਵੀ ਜਿਹੜੀ ਉਹ ਬਰਾਮਦ ਹੋਈ ਹੈ। ਸੋ ਹੁਣ ਵੇਖਣਾ ਹੋਵੇਗਾ ਕਿ cbi ਵੱਲੋਂ ਬੇਸ਼ੱਕ ਇਹਨਾਂ ਨੂੰ ਪੇਸ਼ ਤਾਂ ਅੱਜ ਕਰ ਦਿੱਤਾ ਗਿਆ ਅਦਾਲਤ ਦੇ ਵਿੱਚ, cbi ਦੀ ਕੋਰਟ ਦੇ ਵਿੱਚ, ਪਰੰਤੂ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ cbi ਕਿੰਨੇ ਸਮੇਂ ਦੇ ਵਿੱਚ ਇਸ ਸਾਰੇ ਮਾਮਲੇ ਦੀਆਂ ਹੋਰ ਪਰਤਾਂ ਖੋਲ੍ਹਦੀ ਹੈ, ਕਿਉਂਕਿ ਹੁਣ ਉਸ ਵਿਅਕਤੀ ਦਾ ਬਿਆਨ ਵੀ ਜਿਹੜਾ ਕਾਰੋਬਾਰੀ ਦਾ ਸਾਹਮਣੇ ਆਇਆ ਹੈ, ਜਿਸ ਤੋਂ DIG ਹਰਚਰਨ ਸਿੰਘ ਭੁੱਲਰ ਵੱਲੋਂ ਜਿਹੜੀ ਉਹ 8 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਉਹ ਜਾ ਰਹੀ ਸੀ।